ਤੇ ਇਹ ਕੀ ਹਾਲਾਤ ਨੇ ਇਸ ਸਮੇਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪਾਲ ਸਿੰਘ ਆ। ਇੱਥੇ ਸਾਡੀ ਅੱਗੇ ਜ਼ਮੀਨ। ਇਹ ਬੜੇ ਦਿਨਾਂ ਤੋਂ ਜਿਵੇਂ ਪਾਣੀ ਪਿੱਛੇ ਬਹੁਤ ਵੱਡੀ ਤਾਦਾਦ ਦੇ ਵਿੱਚ ਵੱਧ ਰਿਹਾ, ਤਕਰੀਬਨ ਬਹੁਤ ਸਾਰੇ ਬੰਨ ਪਹਿਲਾਂ ਹੀ ਟੁੱਟ ਚੁੱਕੇ। ਆਹ ਜਿਹੜਾ ਸਾਡਾ ਬੰਨ ਸੀ, ਇਹ ਸੰਗਤਾਂ ਨੇ ਇਹ ਸਰਦੁੱਲਾਪੁਰ ਤੋਂ ਲੈ ਕੇ ਅੱਗੇ ਆਲੀ ਕਲਾਂ ਤੱਕ ਚੱਲ ਜਾਂਦਾ, ਬਹੁਤ ਲੰਮਾ। ਆਲੀ ਕਲਾਂ ਤੋਂ ਅੱਗੇ ਪਹਿਲਾਂ ਟੁੱਟ ਚੁੱਕਾ ਸੀ। ਇਹ ਸੰਗਤਾਂ ਨੇ, ਇਲਾਕੇ ਦੀਆਂ ਨੇ ਸਾਰਿਆਂ ਨੇ ਬੜੀ ਹਿੰਮਤ ਕਰਕੇ ਝੋਨੇ ਦੇ ਵਿੱਚੋਂ ਮਿੱਟੀ ਪੁੱਟ-ਪੁੱਟ ਕੇ, ਕਿਸੇ ਨੇ ਇਹ ਨਹੀਂ ਵੇਖਿਆ ਕਿ ਸਾਡੀ ਫਸਲ ਪੱਕੀ ਆ, ਕਿਸੇ ਦਾ ਕਮਾਦ, ਕਿਸੇ ਦਾ ਝੋਨਾ, ਜੋ ਵੀ ਪੁੱਟ ਕਰਕੇ ਤੇ ਇਹਨੂੰ ਮਜ਼ਬੂਤ ਕੀਤਾ ਸੀ ਆਪਦੀ ਵੱਲੋਂ ਬਹੁਤ ਜ਼ਿਆਦਾ, ਤੇ ਰਾਤ ਦਿਨ ਇੱਕ ਸੰਗਤਾਂ ਨੇ ਕਰ ਛੱਡਿਆ। ਤੇ ਹੁਣ ਆ ਰਾਤ ਪ- ਪਿੱਛੋਂ ਪਾਣੀ ਦਾ ਪਤਾ ਨਹੀਂ ਪੱਧਰ ਹੋਰ ਵਧਣ ਦਾ ਕਰਕੇ ਇੱਕ ਹੋਇਆ ਕੋਈ ਖੁੱਡ ਸੀਰ ਪੈ ਗਈ ਥੱਲਿਓਂ ਤੇ ਇਹ ਟੁੱਟ ਚੁੱਕਾ ਵਾ। ਹਜ਼ਾਰਾਂ ਏਕੜ ਫਸਲ ਜਿਹੜੀ, ਮੇਰੇ ਖਿਆਲ ਚਾਰ ਪੰਜ ਹਜ਼ਾਰ ਏਕੜ ਜਿਹੜੀ ਫਸਲ ਇਹਦੇ ਅੱਗੇ ਉਹ ਬਚੀ ਸੀ ਇਹ ਬੰਦ ਦੀ ਆੜ ਦੇ ਨਾਲ, ਉਹ ਹੁਣ ਬਰਬਾਦ ਹੋ ਗਈ ਸਾਰੀ। ਇਧਰੋਂ ਤੁਸੀਂ ਵੇਖ ਸਕਦੇ ਆ, ਕੋਈ ਝੋਨਾ, ਕੋਈ ਵਿਰਲਾ ਖੱਤਾ, ਕਿਸੇ ਦੀਆਂ ਪੂਛਾਂ ਪਾਛਾਂ ਦਿਖਦੀਆਂ ਵਾ, ਸਾਰਾ ਡੁੱਬ ਡੁੱਬ ਚੁੱਕਾ ਵਾ।
ਕਿੰਨੇ ਕੁ ਦਿਨ ਤੋਂ ਸੇਵਾ ਜਾਰੀ ਸੀ ਇੱਥੇ?
ਇਹ ਤੇ ਲਗਭਗ ਡੇਢ ਮਹੀਨੇ ਤੋਂ ਹੀ ਜਿਉਂ ਪਾਣੀ ਸ਼ੁਰੂ ਹੋਏ ਆ ਬਰਸਾਤਾਂ, ਤੇ ਰਾਤ ਦਿਨ ਇੱਕ ਕਰਕੇ ਸੰਗਤਾਂ ਲੱਗੀਆਂ ਹੋਈਆਂ।
ਤੁਹਾਡਾ ਤੇ ਕੀ ਹਾਲਾਤ ਨੇ ਇੱਥੇ ਦੇ?
ਮੇਰਾ ਨਾਮ ਚਮਕੌਰ ਸਿੰਘ ਜੀ, ਸੈਂਪਰ ਬੋਲੇ ਸਾਡਾ ਪਿੰਡ ਆ। ਆਪਣੇ ਹਾਲਾਤ ਤੇ ਭਾਜੀ ਇਹੋ ਜਿਹੇ ਆ ਕਿ ਬਿਆਸੀ ਦਾ ਮੇਰਾ ਜਨਮ ਆ ਤੇ ਅਠਾਸੀ ਵਾਲਾ ਹੜ੍ਹ ਦਾ ਮੈਨੂੰ ਚੰਗੀ ਤਰ੍ਹਾਂ ਪਤਾ, ਪੰਜ ਛੇ ਸਾਲ ਦੀ ਉਮਰ ਬੱਚੇ ਦੀ ਹੋ ਜਾਂਦੀ ਆ। ਤੇ ਇਸ ਵਾਰ ਮੈਨੂੰ ਲੱਗਦਾ ਕਿ ਅਠਾਸੀ ਤੋਂ ਵੀ ਹਾਲਾਤ ਮਾੜੇ ਆ। ਆਪਣੇ ਬਾਊਪੁਰ ਤੋਂ ਲੈ ਕੇ ਆਹ ਏਰੀਆ, ਚਲੋ ਬਾਊਪੁਰ ਤੇ ਬੰਨ੍ਹ ਟੁੱਟ ਗਏ ਪਹਿਲਾਂ, ਇਹ ਉਹ ਮਰ ਗਏ, ਉਹਨਾਂ ਦਾ ਨੁਕਸਾਨ ਹੋ ਗਿਆ। ਅਸੀਂ ਤਕਰੀਬਨ ਕੋਈ ਚਾਰ ਪੰਜ ਹਜ਼ਾਰ ਏਕੜ ਜ਼ਮੀਨ ਜਿਹੜੀ ਸਾਡੀ ਬਚੀ ਸੀ ਹਾਲੀ ਤੱਕ ਕੋਈ ਦਸ ਬਾਰਾਂ ਪਿੰਡਾਂ ਦੀ, ਉਹ ਹੁਣ ਜਿਹੜਾ ਰਾਤੀ ਦਸ ਵਜੇ ਆ ਬੰਨ੍ਹ ਟੁੱਟਿਆ ਤੇ ਉਹ ਤਕਰੀਬਨ ਬਰਬਾਦ ਹੀ ਆ ਜੀ। ਆ ਸਾਹਮਣੇ ਪਾਣੀ ਤੁਸੀਂ ਵੇਖ ਸਕਦੇ ਆ। ਤੇ ਬਾਕੀ ਸਾਡਾ ਤੇ ਇਦਾਂ ਜੀ, ਜਿਹੜੇ ਅਸੀਂ ਟਿਕਾਣੇ ਤੇ ਬੈਠੇ ਆ, ਜਾ ਅਸੀਂ ਸਕਦੇ ਨਹੀਂ, ਭੱਜ ਅਸੀਂ ਸਕਦੇ ਨਹੀਂ, ਕਿੱਥੇ ਜਾਵਾਂਗੇ? ਸਾਨੂੰ ਤੇ ਇਹ ਆ ਵੀ ਜੇ ਮੰਨ ਲਓ ਇੰਨਾ ਚਿਰ ਹੋ ਗਿਆ, ਇੰਨੀ ਕੁ ਉਮਰ ਮੇਰੀ ਹੋ ਗਈ ਚਾਲੀ ਪੰਤਾਲੀ ਸਾਲ, ਜੇ ਕਿਤੇ ਦਰਿਆ ਵੱਲ ਕਿਸੇ ਧਿਆਨ ਦਿੱਤਾ ਹੁੰਦਾ, ਕੋਈ ਨਹਿਰੀ ਰੂਪ ਦਿੱਤਾ ਹੁੰਦਾ, ਇਹਦੀ ਖਲਾਈ ਹੋ ਜਾਂਦੀ ਤੇ ਅੱਜ ਮਤਲਬ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ, ਫਸਲ ਆ, ਉਹ ਮਰਨ ਨੂੰ ਬਚ ਜਾਂਦੀ। ਪਤਾ ਨਹੀਂ ਕਿੰਨੇ ਘਰ ਆ ਜਿਹੜੇ ਇਸ ਟਾਈਮ ਤੇ ਘਿਰੇ ਆ ਵਿੱਚ।
ਬਾਕੀ ਸਾਨੂੰ ਸ਼੍ਰੋਮਣੀ ਕਮੇਟੀ ਦਾ ਬੜਾ ਵੱਡਾ ਆਸਰਾ ਜੀ, ਉਹਨਾਂ ਨੇ ਸਾਨੂੰ ਡੀਜ਼ਲ ਦਿੱਤਾ, ਹਜ਼ਾਰ ਲੀਟਰ ਡੀਜ਼ਲ ਉਹਨਾਂ ਨੇ ਸਾਨੂੰ ਦਿੱਤਾ ਜੀ। ਬੰਨ ਬੰਨਿਆ, ਮਸ਼ੀਨਾਂ ਲੱਗੀਆਂ, ਰਾਤ ਦਿਨ ਸੰਗਤ ਸੇਵਾ ਕਰਦੀ ਆ। ਸਰਹਾਲੀ ਸਾਹਿਬ ਤੋਂ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੀ ਬਹੁਤ ਵੱਡੀ ਦੇਣ ਆ ਸਾਨੂੰ ਜੀ। ਸੰਗਤ ਆਉਂਦੀ ਆ, ਹਜ਼ਾਰਾਂ ਦੇ ਨਾਲ ਸੰਗਤ ਆਉਂਦੀ ਆ ਜੀ, ਰੋਜ਼ਾਨਾ ਹੀ ਆਉਂਦੀ ਆ। ਹੁਣ ਵੀ ਆ ਬੰਨ ਟੁੱਟਣ ਦਾ, ਟੁੱਟ ਗਿਆ ਬੰਨ, ਪਰ ਆ ਜਿੰਨੇ ਮੇਰੇ ਵੀਰ ਖੜੇ ਆ ਅਜੇ ਵੀ ਇਹਨਾਂ ਦੇ ਹੌਸਲਾ ਕਾਇਮ ਆ ਵੀ ਅਸੀਂ ਬੰਨ ਲੈਣਾ, ਅਸੀਂ ਇਹਨੂੰ ਬੰਨਣਾ ਫੇਰ ਸ਼ੁਰੂ ਕਰ ਦੇਣਾ। ਸੰਗਤ ਵੀ ਆਈ ਆ, ਬਾਬੇ ਆਏ ਆ, ਮਿੱਟੀ ਸਾਰਾ ਕੁਝ ਉੱਥੇ ਹੋਈ ਜਾਂਦਾ ਜੀ, ਬਹੁਤ ਕੁਛ ਆ। ਇਹਨੂੰ ਅੱਜ ਤੋਂ ਅਸੀਂ ਬੰਨਣਾ ਸ਼ੁਰੂ ਕਰ ਦੇਣਾ ਜੀ, ਜੋ ਵੀ ਹੈਗਾ ਅਸੀਂ ਕਰਾਂਗੇ ਜੀ।
ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੋਈ ਝਾਕ ਹੈਗੀ?
ਸਰਕਾਰ ਵੇਖੋ ਜੀ, ਸਰਕਾਰ ਨੇ ਜੇ ਕੁਛ ਕਰਨਾ ਹੁੰਦਾ ਤੇ ਸਰਕਾਰ ਇਹਨੂੰ ਨਹਿਰੀ ਰੂਪ ਦੇਵੇ। ਅਸੀਂ ਸਰਕਾਰ ਤੋਂ ਕੋਈ ਮੁਆਵਜ਼ਾ ਨਹੀਂ ਮੰਗਦੇ, ਸਾਨੂੰ ਮੁਆਵਜ਼ੇ ਦੀ ਲੋੜ ਨਹੀਂ। ਸਰਕਾਰ ਦੇ ਕੰਮ ਆ ਵੱਡੇ, ਸਰਕਾਰ ਇਹਨੂੰ ਨਹਿਰੀ ਰੂਪ ਦੇ ਕੇ ਇਹਨੂੰ ਕਿਸੇ ਵੀ ਤਰੀਕੇ ਨਾਲ ਸਾਡੀਆਂ ਮਤਲਬ ਫਸਲਾਂ ਨੂੰ ਬਚਾ ਸਕਦੀ ਆ। ਹੋਰ ਸਰਕਾਰ ਤੋਂ ਅਸੀਂ ਮੁਆਵਜ਼ਾ ਕੀ ਕਰਾਂਗੇ ਜਾਂ ਛੋਟੇ ਮੋਟੇ ਤੋੜ ਬਣਾ ਕੇ। ਸਰਕਾਰ ਤੋਂ ਅਸੀਂ ਇਹ ਮੰਗ ਨਹੀਂ ਕਰਦੇ, ਸਰਕਾਰ ਤੋਂ ਸਾਡੀ ਇਹ ਮੰਗ ਆ ਕਿ ਜੇ ਸਾਡੀ ਆਵਾਜ਼ ਤੁਸੀਂ ਪਹੁੰਚਾਈ ਆ, ਘੱਟੋ ਘੱਟ ਮੁੱਖ ਮੰਤਰੀ ਤੱਕ ਇਹ ਗੱਲ ਜਾਵੇ ਕਿ ਜੇ ਸਾਡੇ ਏਰੀਏ ਨੂੰ ਕੋਈ ਦੇਣ ਦੇਣੀ ਆ ਤੇ ਇਸ ਦਰਿਆ ਨੂੰ ਨਹਿਰੀ ਰੂਪ ਦਿੱਤਾ ਜਾਵੇ, ਤਾਂ ਕਿ ਆਉਣ ਵਾਲੇ ਕੋਈ ਬੱਚੇ ਨਸਲਾਂ ਜਿਹੜਾ ਵੀ ਉਹ ਇਹਨਾਂ ਮਤਲਬ ਪਾਣੀ ਤੋਂ ਬਚ ਸਕੇ। ਨਹੀਂ ਤੇ ਆਹ ਬੰਨ ਬੰਨਾਂਗੇ ਅਸੀਂ ਤਾਂ ਆਪਣੇ ਤੌਰ ਤੇ ਕਰੀ ਜਾਂਦੇ। ਸਰਕਾਰ ਕੋਈ ਵੱਡਾ ਐਲਾਨ ਕਰਕੇ ਜਾਵੇ, ਨਹਿਰੀ ਰੂਪ ਦੇਵੇ ਜੀ।
ਤੇ ਇਹ ਕੀ ਬੰਨ ਕਦੋਂ ਟੁੱਟਦਾ ਹੈ ਜੀ?
ਮੇਰਾ ਨਾਮ ਜੀ ਸਰਵਣ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਵੀਰ ਜੀ ਰਾਤ ਸਾਢੇ ਕੁ ਦਸ ਵਜੇ ਬੰਨ੍ਹ ਜਿਹੜਾ ਇਹ ਟੁੱਟਾ ਵਾ। ਪਤਾ ਨਹੀਂ ਜਾਂ ਵੀਰ ਜੀ ਉਹਨਾਂ ਜਿੱਦਾਂ ਦੱਸਿਆ ਵੀ ਪਾਣੀ ਪਿੱਛੋਂ ਜ਼ਿਆਦਾ ਵਧ ਗਿਆ ਜਾਂ ਕੋਈ ਖੁੱਡ ਪੈ ਗਈ ਥੱਲਿਓਂ, ਇਹ ਨਹੀਂ ਕਹਿ ਸਕਦੇ। ਸਾਢੇ ਦਸ ਵਜੇ ਪਾਣੀ ਜਿਹੜਾ ਇਹ ਇੱਥੋਂ ਬੰਨ ਟੁੱਟ ਗਿਆ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੋਂ ਹੀ ਟੁੱਟਾ ਸੀ। ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ ਸੀ ਤੇ ਹੁਣ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿੱਦਾਂ ਵੀਰ ਜੀ ਨੇ ਦੱਸ ਕੇ ਹਟੇ ਆ ਵੀ ਹਜ਼ਾਰਾਂ ਏਕੜ ਫਸਲ ਜਿਹੜੀ ਮੰਨ ਲਓ ਭੀਮ ਹੋ ਗਿਆ, ਚੱਕਪੱਤੀ, ਭਾਲੂ ਬਹਾਦਰ, ਠੱਕਰ ਕੌੜਾ, ਹਾਜੀਪੁਰ, ਲੋਧੀਵਾਲ, ਕਬੀਰਪੁਰ, ਸੈਨਪੁਰ, ਬੂਲੇ, ਮੰਡ ਝਾਰਾ, ਆਲੀ ਕਲਾਂ, ਤਕਰੀਬਨ ਇਹ ਪਾਣੀ ਆ ਜਿਹੜਾ ਇਹ ਸਾਰਾ ਉੱਤੋਂ ਦੀ ਹੋ ਕੇ ਸੁਲਤਾਨਪੁਰ ਲੋਧੀ ਤੱਕ ਜਿਹੜਾ ਵਾ ਉਹ ਮਾਰ ਕਰਨ ਡਿਆ ਜੀ। ਬਹੁਤ ਵੱਡਾ, ਬਹੁਤ ਭਾਰੀ ਨੁਕਸਾਨ ਹੋਇਆ।
ਦੋ ਹਜ਼ਾਰ ਤੇਈ ਦਾ ਜ਼ਖਮ ਅਜੇ ਹੱਲੇ ਸੀ।
ਉਹ ਤੇ ਅੱਲੇ ਹੀ ਆ ਜੀ ਅਜੇ ਤੇ ਉਹ ਉਹ ਹੀ ਨਹੀਂ ਸਿੱਧਾ ਹੋਇਆ ਕੰਮ। ਚੌਵੀ ਦਾ ਸਾਲ ਖਾਲੀ ਗਿਆ, ਤੇਈ ਦੇ ਵਿੱਚ ਬਹੁਤ ਵੱਡੀ ਮਾਰ ਪਈ, ਜ਼ਮੀਨਾਂ 'ਚ ਰੇਤਾ ਪੈ ਗਈ ਲੋਕਾਂ ਦੇ, ਉਹ ਨਹੀਂ ਚੁੱਕੀ ਗਈ। ਫਿਰ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ, ਉਹ ਘਾਟਾ ਹੀ ਨਹੀਂ ਪੂਰਾ ਹੋਇਆ। ਤੇ ਐਤਕੀ ਫੇਰ ਉਹ ਤੋਂ ਵੀ ਵੱਡੀ ਮਾਰ ਜ਼ਿਆਦੀ, ਉਹ ਤੋਂ ਵੀ ਜ਼ਿਆਦਾ ਪਾਣੀ ਐਤਕੀ ਆਇਆ। ਤੇ ਸਭ ਤੋਂ ਧੰਨਵਾਦ ਤੁਹਾਡਾ ਕਰਦੇ ਮੀਡੀਆ ਦਾ, ਜਿਹੜੇ ਕਿ ਸਾਡੇ ਕੋਲ ਇੱਥੇ ਪਹੁੰਚ ਕੇ ਚਾਰ ਪੰਜ ਕਿਲੋਮੀਟਰ ਤੁਰ ਕੇ ਜਿਹੜੀਆਂ ਗੁੰਗੀਆਂ ਬੋਲੀਆਂ ਸਰਕਾਰਾਂ ਵਾ, ਇਹਨਾਂ ਤੱਕ ਜਿਹੜੀ ਸਾਡੀ ਜਿਹੜੀ ਤੁਸੀਂ ਜਿਹੜੀ ਆਵਾਜ਼ ਪਹੁੰਚਾ ਰਹੇ ਜੇ।
ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਪ੍ਰਸ਼ਾਸਨ ਨੇ ਕੀ ਕਰਨਾ ਜੀ? ਪ੍ਰਸ਼ਾਸਨ ਨੂੰ ਅਪੀਲ ਕਰਦੇ ਰਹੇ ਆ। ਉੱਥੇ ਬਾਊਪੁਰ ਪ੍ਰਸ਼ਾਸਨ ਆਉਂਦਾ ਰਿਹਾ ਸਾਰਾ, ਉੱਥੇ ਜਾਂਦੇ ਰਹੇ, ਉਹਨਾਂ ਨੂੰ ਦੱਸਦੇ ਰਹੇ, ਦੱਸਿਆ ਵੀ ਵੀ ਸਾਡੇ ਜਾ ਕੇ ਬੰਨ ਤੇ ਵੇਖੋ, ਸਾਰ ਲਓ, ਉੱਥੇ ਵੇਖੋ, ਸਾਨੂੰ ਜੋ ਚਾਹੀਦਾ ਵਾ ਉਹ ਸਾਨੂੰ ਮੁਹੱਈਆ ਕਰਾਓ। ਕੋਈ ਨਹੀਂ ਆਇਆ। ਹੁਣ ਬੰਨ ਟੁੱਟ ਗਿਆ ਤੇ ਹੁਣ ਹੁਣ ਸਾਰਿਆਂ ਆ ਜਾਣਾ ਇੱਥੇ, ਵੇਖੋ ਫੋਟੋਆਂ ਲਾਉਣ, ਫੋਟੋਆਂ ਖਿੱਚਣ। ਅਵਲ ਤੇ ਆ ਹੀ ਗਏ ਹੋਣੇ ਉੱਥੇ ਬੰਨ ਤੇ। ਪ੍ਰਸ਼ਾਸਨ ਤੋਂ ਸਾਨੂੰ ਕੋਈ ਆਸ ਨਹੀਂ, ਸਾਨੂੰ ਤੇ ਸੰਗਤ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਕਿ ਸਾਨੂੰ ਹੁਣ ਮਿੱਟੀ ਦੀ, ਖਾਲੀ ਬੋਰੇ ਤੇ ਸੰਗਤ ਦੀ ਲੋੜ ਆ। ਵੱਧ ਤੋਂ ਵੱਧ ਜਿੰਨੀ ਵੀ ਆ ਸੰਗਤ ਸਾਡੇ ਕੋਲੇ ਪਹੁੰਚੇ, ਬੋਰੇ ਪਹੁੰਚਣ, ਮਿੱਟੀ ਪਹੁੰਚੇ। ਬਾਕੀ ਜਿਹੜਾ ਲੰਗਰ ਪ੍ਰਸ਼ਾਦਾ ਪਾਣੀ ਉਹ ਸਾਡੇ ਸੰਤਾਂ ਵੱਲੋਂ, ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਬਾਰਾਂ ਤਰੀਕ ਤੋਂ ਹੀ ਲੰਗਰ ਜਿਹੜਾ ਟੁੱਟ ਲੰਗਰ ਚੱਲ ਰਿਹਾ, ਕਿਸੇ ਗੱਲ ਦੀ ਘਾਟ ਨਹੀਂ। ਮਹਾਂਪੁਰਸ਼ ਸਾਡਾ ਬਹੁਤ ਸਾਥ ਦੇ ਰਹੇ ਆ। ਪਿੱਛੇ ਵੀ ਉਹਨਾਂ ਨੇ ਬੰਨਾਂ ਦੇ ਵਿੱਚ ਬੰਨਣ ਦੇ ਵਿੱਚ ਬਹੁਤ ਸਾਡਾ ਸਾਥ ਦਿੱਤਾ ਤੇ ਐਤਕੀ ਵੀ ਸਾਨੂੰ ਉਹਨਾਂ ਤੋਂ ਹੀ ਆਸ ਆ ਜੀ ਮਹਾਂਪੁਰਸ਼ ਅੱਗੇ ਲੱਗੇ ਤੇ ਉਹ ਹੀ ਇਹ ਕਾਰਜ ਕਰ ਸਕਦੇ ਆ, ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ ਜੀ ਇਹ। ਜਾਂ ਚਲੋ ਰਾਣਾ ਇੰਦਰ ਪ੍ਰਤਾਪ, ਉਹਨੇ ਪਿਛਲੀ ਵਾਰ ਤੇਈ ਦੇ ਵਿੱਚ ਸਾਡਾ ਜਿਹੜਾ ਬਹੁਤ ਸਾਥ ਦਿੱਤਾ। ਉਹਨਾਂ ਨੇ ਮਸ਼ੀਨਾਂ ਦਿੱਤੀਆਂ, ਹੁਣ ਵੀ ਦਿੱਤੀਆਂ, ਡੀਜ਼ਲ ਵੀ ਦਿੰਦੇ ਆ। ਚਲੋ ਐਮਐਲਏ ਜਿਹੜੇ ਆ ਉਹ ਸਾਡੇ ਵਾਸਤੇ ਬਹੁਤ ਵਧੀਆ, ਕਿਉਂਕਿ ਸਾਨੂੰ ਤੇ ਕੋਈ ਇਹ ਰਾਜਨੀਤਿਕ ਜਾਂ ਸਿਆਸੀ ਤੌਰ ਤੇ ਨਹੀਂ ਆਪਾਂ ਬੋਲਦੇ। ਆਪਾਂ ਤੇ ਜਿਹੜਾ ਵਧੀਆ ਕੰਮ ਕਰਦਾ ਬੰਦਾ ਉਹਦਾ ਜ਼ਿਕਰ ਕਰਨਾ ਚਾਹੀਦਾ ਤੇ ਆਪਾਂ ਉਹਦਾ ਜ਼ਿਕਰ ਕਰ ਰਹੇ ਹਾਂ। ਜਿਹਨੇ ਸਾਡੀ ਸਾਰ ਲਈ, ਜਿਹੜਾ ਬਾਂਹ ਫੜੂਗਾ ਉਹਦਾ ਹੀ ਅਸੀਂ ਕਹਿਣਾ, ਦੂਜੇ ਨੂੰ ਅਸੀਂ ਕਿਸੇ ਨੂੰ ਕੀ ਆਖਣਾ। ਹੁਣ ਵੀ ਮਸ਼ੀਨਾਂ ਉਹਨਾਂ ਪੋਕ ਲੈਣਾ ਸਾਨੂੰ ਦਿੱਤੀਆਂ, ਇੱਥੇ ਚੱਲਣ ਡਈਆਂ, ਉਹ ਉਧਰ ਖੜੀਆਂ ਵਾ, ਅਜੇ ਵੀ ਤੁਹਾਨੂੰ ਦਿਖਾ ਸਕਦੇ ਹਾਂ।